ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਬਿਕਰਮ ਮਜੀਠੀਏ ਦੀ ਬੇਲ ਦੇ ਬਾਰੇ 'ਚ। ਇਹ ਕਿਹਾ ਜਾਂਦਾ ਪਿਆ ਕਿ ਬਿਕਰਮ ਮਜੀਠੀਏ ਦੀ ਬੇਲ ਜਿਹੜੀ ਏ ਉਹ ਹੰਡਰਡ ਪਰਸੈਂਟ ਕਨਫਰਮ ਹੋ ਗਈ ਏ ਤੇ ਇਹ ਜਿਹੜੀ ਗੱਲ ਏ ਇਹ ਦੱਸੀ ਏ ਬਿਕਰਮ ਮਜੀਠੀਏ ਦੇ ਵਕੀਲ ਨੇ। ਬਿਕਰਮ ਮਜੀਠੀਆ ਦੇ ਵਕੀਲ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਦਾ ਇਨਕਸ਼ਾਫ ਕੀਤਾ। ਵੀਡੀਓ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੁਸੀਂ ਤੇ ਲਾਜ਼ਮੀ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Bail application ਤੇ ਉਹ ਆਏਗਾ। ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ, ਉਹ ਵੀ ਚੌਦਾਂ ਤਰੀਕ ਅੱਜ ਦੀ ਸੀ, ਜਿੱਥੇ ਬਿਕਰਮ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ, ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ, ਲੇਕਿਨ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨੇ ਉਹਨਾਂ ਦੇ, ਜੇ ਅਸੀਂ ਵੀ ਜਾਣਾ ਹੈ, ਅੱਗੇ ਹਫ਼ਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ, ਹੁਣ ਹਫ਼ਤੇ 'ਚ ਇੱਕ ਵਾਰ ਕਰ ਦਿੱਤਾ, ਉਹ ਵੀ ਪੰਦਰਾਂ ਮਿੰਟ ਦੇ ਲਈ। ਪਹਿਲਾਂ ਹਫ਼ਤੇ 'ਚ ਦੋ ਵਾਰੀ ਇੱਕ ਇੱਕ ਘੰਟਾ, ਹੁਣ ਸਿਰਫ ਪੰਦਰਾਂ ਮਿੰਟ ਲਈ ਇੱਕ ਵਾਰੀ। ਇਹ ਵੀ ਅੱਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ, ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ। ਪਰ ਮੈਂ ਮੀਡੀਆ ਨੂੰ ਇੱਕ ਬੇਨਤੀ ਜ਼ਰੂਰ ਕਹਿਣੀ ਕਰਨੀ ਚਾਹੁੰਦਾ। ਦੇਖੋ, ਮੀਡੀਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ, ਇਹ ਜਿਹੜਾ ਸਾਰਾ ਮੁਕੱਦਮਾ ਹੈ ਇਹ ਪਹਿਲੇ ਦਿਨ ਤੋਂ ਬੜਾ ਸਾਫ਼ ਸ਼ੀਸ਼ੇ ਵਾਂਗੂ ਸੀ ਕਿ ਇਹਦੇ 'ਚ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਨਹੀਂ ਸੀ। ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਫੈਲਾਏ ਗਏ, ਜਿਨ੍ਹਾਂ ਦਾ ਅਦਾਲਤ ਦੇ ਨਾਲ, ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ। ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ, ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚਲਾ ਗਿਆ ਅਠਾਰਾਂ ਤਰੀਕ ਨੂੰ ਇਹ ਕੇਸ। ਬਟ ਇੱਕ ਗੱਲ ਬੜੀ ਸਪਸ਼ਟ ਹੈ ਕਿ ਜੋ ਕੁਝ ਮੀਡੀਆ ਦੇ ਵਿੱਚ ਕਿਹਾ ਗਿਆ ਜਿਸ ਤਰੀਕੇ, ਔਰ ਜਿਹੜੀ ਦੂਸਰੀ ਗੱਲ ਹੈ, ਮੈਂ ਕਹਿਣਾ ਚਾਹੁੰਦਾ ਕਿ ਮੀਡੀਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ, ਜਿੱਦਾਂ ਅੱਜ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ। ਜੁਡੀਸ਼ੀਅਲ ਰਿਮਾਂਡ ਇੱਕ ਪ੍ਰੋਸੀਜਰ ਹੈ, ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ, ਤੁਹਾਨੂੰ ਬੇਲ ਅਕਿਊਜ਼ਡ ਨੂੰ ਨਹੀਂ ਮਿਲੀ, ਜੁਡੀਸ਼ੀਅਲ ਰਿਮਾਂਡ ਚੌਦਾਂ ਚੌਦਾਂ ਦਿਨ ਲਈ ਵੱਧਦਾ ਜਾਣਾ, ਉਹ ਨਾ ਘੱਟ ਹੋ ਸਕਦਾ ਨਾ ਵੱਧ ਹੋ ਸਕਦਾ। ਸੋ ਉਹਨੂੰ ਇਸ ਤਰੀਕੇ ਪਲਾਂਟ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ, ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵੱਧ ਗਈ। ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ, ਬੇਲ ਐਪਲੀਕੇਸ਼ਨ ਪੈਂਡਿੰਗ ਹੈ, ਤਾਂ ਹਰ ਚੌਦਾਂ ਦਿਨ ਬਾਅਦ ਉਹ ਪ੍ਰੋਸੀਜਰ ਹੈ, ਉਹਨੇ ਵੱਧਦੇ ਜਾਣਾ। ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ।
ਸਰ, ਅੱਜ ਕੁਝ ਖਾਸ ਆਰਗੂਮੈਂਟ ਜਿਹੜੇ ਹੋਏ ਨੇ, ਤਾਂ ਅਸੀਂ ਕਹਿ ਸਕਦੇ ਹਾਂ ਕਿ ਕਨਕਲੂਜਨ ਜਿਹੜੀ ਹੈ ਖਤਮ ਹੋ ਚੁੱਕੀ ਹੈ, ਮੰਡੇ ਨੂੰ ਫੈਸਲਾ ਆ ਸਕਦਾ?
ਦੇਖੋ, ਬਿਲਕੁਲ ਇਹ ਬੜਾ ਸਪਸ਼ਟ ਹੈ ਕਿ ਕੋਰਟ ਨੇ ਕਿਹਾ ਕਿ ਜੇ ਕਿਸੇ ਦੀ ਹਲੇ ਵੀ ਕੋਈ ਗੱਲ ਕੋਈ ਕਹਿਣੀ ਹੈ ਤਾਂ ਮੰਡੇ ਸਵੇਰ ਦਸ ਵਜੇ ਆ ਕੇ ਕਹਿ ਸਕਦੇ ਨੇ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮੰਡੇ ਨੂੰ ਫਾਈਨਲ ਆਰਡਰ ਜਿਹੜਾ ਬੇਲ ਦਾ ਉਹ ਵੀ ਪਾਸ ਕਰ ਦਿੱਤਾ ਜਾਊਗਾ ਤੇ ਜਿਹੜੀਆਂ ਹੋਰ ਐਪਲੀਕੇਸ਼ਨਸ ਪੈਂਡਿੰਗ ਹੈ ਉਹਨਾਂ ਦੇ ਵਿੱਚ ਵੀ ਆਰਡਰ ਆ।
ਸਰ, ਇਸ ਤੋਂ ਇਲਾਵਾ ਹੋਰ ਜਿਹੜੀ ਮਜੀਠੀਆ ਸਾਹਿਬ ਦੀ ਅੱਜ ਵੀਡੀਓ ਕਾਨਫਰੈਂਸਿੰਗ ਆਈ ਹੋਈ ਸੀ, ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਰੱਖੀ, ਜਿੱਦਾਂ ਤੁਸੀਂ ਕਿਹਾ ਮਿਲਣ ਦਾ ਸਮਾਂ ਜਾਂ ਫਿਰ ਹੋਰ ਵੀ ਚੀਜ਼ਾਂ, ਕਿਉਂਕਿ ਬੈਰਕ ਚੇਂਜ ਨੂੰ ਲੈ ਕੇ ਵੀ ਕੀ
ਉਹ ਸਾਰੀਆਂ ਜਿਹੜੀਆਂ ਨੇ ਉਹ ਮੰਡੇ ਨੂੰ ਹੀ ਸਾਰੀ ਜਿੰਨੀਆਂ ਐਪਲੀਕੇਸ਼ਨ ਇਹਦੇ ਨਾਲ ਹੈਗੀਆਂ ਉਹ ਸਾਰੀਆਂ ਡਿਸਾਈਡ।
ਇਹ ਰਿਪੋਰਟ ਤੁਸੀਂ ਵੇਖੀ ਏ, ਬਿਕਰਮ ਮਜੀਠੀਆ ਦੇ ਵਕੀਲ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਉਹਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਤੇ ਹਜੇ ਤੱਕ ਇੱਕ ਵੀ ਜਿਹੜਾ ਆਰੋਪ ਹੈ ਉਹ ਸਾਬਤ ਨਹੀਂ ਹੋਇਆ ਤੇ ਕਿਸੇ ਵੀ ਕਿਸਮ ਨੂੰ ਆਰੋਪ ਨੂੰ ਸਾਬਤ ਨਾ ਕਰਨ ਦੀ ਵਜ੍ਹਾ ਤੋਂ ਇਹ ਵਿਜੀਲੈਂਸ ਜਿਹੜੀ ਹੈ ਉਹ ਨਾਕਾਮ ਰਹੀ ਹੈ ਤੇ ਐਸੇ ਕਰਕੇ ਜਿਹੜੀ ਬੇਲ ਹੈ ਉਹ ਅਠਾਰਾਂ ਅਗਸਤ ਨੂੰ ਕਿਹਾ ਜਾਂਦਾ ਪਿਆ ਕਿ ਹੋਣ ਚੱਲੀ ਹੈ ਤੇ ਬਿਕਰਮ ਮਜੀਠੀਆ ਆਉਣ ਵਾਲਾ ਹੈ ਜੇਲੋਂ ਬਾਹਰ। ਤੇ ਨਾਲ ਇਹਨਾਂ ਨੇ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਏ ਦੇ ਨਾਲ ਹੋਣ ਵਾਲੇ ਸਲੂਕ ਦੀ ਗੱਲ ਕੀਤੀ ਹੈ ਕਿ ਬਿਕਰਮ ਮਜੀਠੀਏ ਨੂੰ ਜੇਲ੍ਹ ਦੇ ਰੂਲਸ ਦੇ ਅਗੇਂਸਟ ਜਾ ਕੇ ਟਰੀਟ ਕੀਤਾ ਜਾਂਦਾ ਪਿਆ ਹੈ ਕਿ ਅਗਰ ਇੱਥੇ ਜੇਲ੍ਹ ਦੇ ਲੋਕਾਂ ਨੂੰ, ਠੀਕ ਹੈ, ਇੱਕ ਘੰਟੇ ਵਾਸਤੇ ਮੁਲਾਕਾਤ ਦਿੱਤੀ ਜਾਂਦੀ ਪਈ ਹੈ ਤੇ ਬਿਕਰਮ ਮਜੀਠੀਆ ਨੂੰ ਵੀਹ ਪੰਜੀ ਤੀਹ ਮਿੰਟ ਵਾਸਤੇ ਮੁਲਾਕਾਤ ਜਿਹੜੀ ਹੈ ਦਿੱਤੀ ਜਾਂਦੀ ਪਈ ਹੈ, ਪੰਦਰਾਂ ਵੀਹ ਮਿੰਟ, ਠੀਕ ਹੈ। ਤੇ ਇਹ ਕਿਹਾ ਜਾਂਦਾ ਪਿਆ ਕਿ ਇਹ ਬਹੁਤ ਬਹੁਤ ਜ਼ਿਆਦਾ ਜ਼ਿਆਦਤੀ ਹੈ ਤੇ ਜਿਹੜੇ ਰਾਈਟਸ ਨੇ ਪ੍ਰਿਜ਼ਨਰਸ ਦੇ ਉਹ ਇਕੁਅਲੀ ਉਹਨਾਂ ਨੂੰ ਲੱਭਣੇ ਚਾਹੀਦੇ ਨੇ ਤੇ ਬਿਕਰਮ ਮਜੀਠੀਆ ਵੀ ਉਹਨਾਂ ਹੀ ਪ੍ਰਿਜ਼ਨਰਸ ਦੇ ਵਿੱਚ ਸ਼ਾਮਿਲ ਹੈ। ਤੇ ਇਹਨਾਂ ਨੇ ਲਾਈਕ ਬਿਕਰਮ ਮਜੀਠੀਆ ਦੀ ਜਿਹੜੀ ਬੇਲ ਹੈ ਉਹਨੂੰ ਕਨਫਰਮ ਕੀਤਾ ਕਿ ਅਠਾਰਾਂ ਅਗਸਤ ਨੂੰ ਹੋਣ ਚੱਲੀ ਹੈ। Let's see ਕੀ ਹੁੰਦਾ, ਤੁਸੀਂ ਕੀ ਕਹੋਗੇ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ।